ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ PSPCL ਦੀ ਆਖਿਰਕਾਰ ਫਾਈਨਲ ਲਿਸਟ ਕਦੋਂ ਆਏਗੀ ਤੇ ਜੁਆਇਨਿੰਗ ਕਦੋਂ ਹੋਏਗੀ, ਤਾਂ ਮੈਡੀਕਲ ਵੀ ਕਿੱਦਾਂ ਤੇ ਕਦੋਂ ਹੋਏਗਾ। ਠੀਕ ਹੈ ਦੋਸਤੋ, ਸਾਰੀ ਗੱਲਬਾਤ ਆਪਾਂ ਇਸੇ ਵੀਡੀਓ 'ਚ ਕਰਾਂਗੇ। ਜੇਕਰ ਦੋਸਤੋ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab ਇਸੇ YouTube official account ਨੂੰ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਦੋਸਤੋ, ਜੇਕਰ ਕਿਸੇ ਨੂੰ ਕੋਈ ਵੀ ਡਾਊਟ ਹੋਏਗਾ ਤਾਂ ਕਮੈਂਟ ਸੈਸ਼ਨ 'ਚ ਜਰੂਰ ਦੱਸ ਸਕਦੇ ਹੋ। ਤਾਂ ਦੋਸਤੋ, ਜਿਸ ਤਰ੍ਹਾਂ ਹਵਾਲਿਆਂ ਤੋਂ ਖਬਰ ਆ ਰਹੀ ਹੈ ਕਿ ਜੋ PSPCL ਦੀ ਜੋ ਆਪਣੇ ਅਪ੍ਰੈਂਟਿਸਸ਼ਿਪ ਸੀ, ਉਸ ਵਿੱਚ ਜੋ ਆਪਣੀ ਇਸ ਦੀ ਜੁਆਇਨਿੰਗ ਹੋਏਗੀ ਜਾਂ ਉਸ ਦੀ ਫਾਈਨਲ ਲਿਸਟ ਰਹੇਗੀ। ਠੀਕ ਹੈ ਦੋਸਤੋ, ਇਸੇ ਹਫਤੇ ਸਤੰਬਰ ਦੇ ਲਾਸਟ ਡੇਟ ਤੱਕ ਜਾਂ ਅਕਤੂਬਰ ਦੇ ਪਹਿਲੇ ਹਫਤੇ ਵਿੱਚ ਉਸ ਦੀ, ਮਤਲਬ ਕਿ ਲਗਭਗ ਦੋਸਤੋ ਅਕਤੂਬਰ ਦੇ ਫਸਟ ਤੱਕ ਤੁਹਾਨੂੰ ਸਾਰੀ ਫਾਈਨਲ ਲਿਸਟ ਮਿਲ ਜਾਏਗੀ, ਜਿਸ ਵਿੱਚ ਤੁਹਾਨੂੰ ਸਾਰਾ ਤੁਹਾਡੇ ਜੋ ਸਟੇਸ਼ਨ ਲਿਖਿਆ ਹੋਏਗਾ, ਜਿੱਥੇ ਤੁਹਾਡੀ ਜੁਆਇਨਿੰਗ ਹੋਏਗੀ, ਸਾਰਾ ਕੁਝ ਉੱਥੇ ਡਿਟੇਲ ਲਿਖੀ ਹੋਏਗੀ। ਧਿਆਨ ਦੇਣਾ, ਤੁਹਾਨੂੰ ਈਮੇਲ ਰਾਹੀਂ ਵੀ ਮਿਲੇਗੀ, ਤੁਹਾਨੂੰ ਆਫਲਾਈਨ ਲੈਟਰ ਵੀ ਮਿਲੇਗਾ। ਠੀਕ ਹੈ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਤੁਹਾਡਾ ਮੈਡੀਕਲ। ਤਾਂ ਦੋਸਤੋ, ਅਕਤੂਬਰ ਦੇ ਦੂਸਰੇ ਤੋਂ ਤੀਸਰੇ ਹਫਤੇ ਤੱਕ ਤੁਹਾਡਾ ਸਾਰਾ ਮੈਡੀਕਲ ਫਾਈਨਲ ਲਿਸਟ ਜੁਆਇਨਿੰਗਾਂ ਤੱਕ ਵੀ ਕੰਮ ਨਿਬੜ ਜਾਏਗਾ। ਠੀਕ ਹੈ ਦੋਸਤੋ, ਯਾਨੀ ਕਿ ਅਕਤੂਬਰ ਦੇ ਲਾਸਟ ਤੱਕ ਤੁਹਾਨੂੰ ਜੁਆਇਨਿੰਗਾਂ ਮਿਲ ਜਾਣਗੀਆਂ। ਤਾਂ ਜੇ ਬੱਚਿਆਂ ਨੂੰ, ਹੋਰ ਬੱਚਿਆਂ ਦਾ ਡਾਊਟ ਇਹ ਹੈ ਕਿ ਜੇ ਕਿ ਸੈਕਿੰਡ ਲਿਸਟ ਆਏਗੀ ਕਿ ਨਹੀਂ ਆਏਗੀ। ਠੀਕ ਹੈ ਦੋਸਤੋ, ਤਾਂ ਪਹਿਲਾਂ ਇੱਕ ਵਾਰ ਫਾਈਨਲ ਲਿਸਟ ਆਏਗੀ। ਜੇਕਰ ਬੱਚੇ ਉਸ ਵਿੱਚ ਪੋਸਟਾਂ ਬਚਦੀਆਂ ਹਨ, ਜੇ ਪੋਸਟਾਂ ਬਚਦੀਆਂ ਹਨ ਜਾਂ ਜਿਸ ਵਿੱਚ ਉਹਨਾਂ ਦੇ ਬੱਚੇ ਪੂਰੇ ਨਾਮ ਨਹੀਂ ਆਉਂਦੇ, ਠੀਕ ਹੈ ਦੋਸਤੋ, ਉਸ ਵਿੱਚ ਕੀ ਹੋਏਗਾ? ਜੋ ਪੋਸਟਾਂ ਬਚਣਗੀਆਂ, ਉਸ ਤੋਂ ਬਾਅਦ ਉਹਨਾਂ ਨੇ ਸੈਕੰਡ ਲਿਸਟ ਜਾਰੀ ਕਰਨਗੇ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਦੋਸਤੋ ਉਹਨਾਂ ਨੇ ਸੈਕੰਡ ਲਿਸਟ ਜਾਰੀ ਕਰਨਗੇ। ਸੈਕੰਡ ਲਿਸਟ ਜਾਰੀ ਕਰਨ ਤੋਂ ਬਾਅਦ ਨਿਊ ਫਿਰ ਉਹਨਾਂ ਦੇ ਵੀ ਜੁਆਇਨਿੰਗਾਂ ਹੋਣਗੀਆਂ। ਠੀਕ ਹੈ ਦੋਸਤੋ, ਜੇਕਰ ਪੋਸਟਾਂ ਬਚਦੀਆਂ ਹਨ ਤਾਂ। ਹੁਣ ਦੋਸਤੋ, ਉਸ ਤੋਂ ਬਾਅਦ ਜਦੋਂ ਫਾਈਨਲ ਲਿਸਟ ਆਏਗੀ, ਜਦੋਂ ਜੁਆਇਨਿੰਗਾਂ ਦਾ ਆਫਰ ਆਏਗਾ, ਠੀਕ ਹੈ ਦੋਸਤੋ, ਉਸ ਵਿੱਚ ਵੀ ਤੁਹਾਨੂੰ ਸਾਰਾ ਜੋ ਇਸ ਦਾ ਹੈ, ਜਿਸ ਵਿੱਚ ਤੁਹਾਨੂੰ 9600 ਭੱਤਾ ਮਿਲੇਗਾ, ਉਹ ਸਾਰਾ ਕੋਈ ਕਲੀਅਰ ਹੋ ਜਾਏਗਾ। ਠੀਕ ਹੈ ਦੋਸਤੋ, ਮਤਲਬ ਕਿ ਤੁਹਾਨੂੰ ਉਸ ਵਿੱਚ 9600 ਮਿਲੇਗਾ ਜਾਂ ਤੁਹਾਨੂੰ ਪਿਛਲੀ ਹਿਸਾਬ ਦੇ ਨਾਲ ਮਿਲਣਗੇ। ਠੀਕ ਹੈ, ਸਾਰਾ ਇਸ ਸਮੇਂ ਜੋ ਜੁਆਇਨਿੰਗ ਲੈਟਰ ਆਣਗੇ ਜਾਂ ਫਾਈਨਲ ਲਿਸਟ ਆਏਗਾ, ਉਦੋਂ ਤੱਕ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ। ਠੀਕ ਹੈ ਦੋਸਤੋ, ਤਾਂ ਦੋਸਤੋ I hope ਤੁਹਾਨੂੰ ਸਾਰਿਆਂ ਨੂੰ ਸਮਝ ਆ ਗਿਆ ਹੋਵੇਗਾ। ਮਤਲਬ ਕਿ ਦੋਸਤੋ ਤੁਹਾਨੂੰ PSPCL ਜੋ ਅਪ੍ਰੈਂਟਿਸਸ਼ਿਪ ਹੈ, ਅਕਤੂਬਰ ਦੇ ਲਾਸਟ ਤੱਕ ਤੁਹਾਡਾ ਮੈਡੀਕਲ ਸਾਰਾ ਕਲੀਅਰ ਹੋ ਕੇ ਤੁਹਾਡੀ ਜੋ ਵੀ ਹੋਏਗੀ ਉਹ ਜੁਆਇਨਿੰਗਾਂ ਹੋ ਜਾਣਗੀਆਂ। ਠੀਕ ਹੈ ਦੋਸਤੋ, ਤਾਂ ਜੇਕਰ ਫਾਈਨਲ ਲਿਸਟ ਦੀ ਗੱਲ ਕਰੀਏ, ਉਹ ਵੀ ਅਕਤੂਬਰ ਦੇ ਪਹਿਲੇ ਹਫਤੇ ਜਾਂ ਇਸੇ ਹੀ ਸਤੰਬਰ ਦੇ ਲਾਸਟ ਵਿੱਚ ਤੁਹਾਨੂੰ ਫਾਈਨਲ ਲਿਸਟ ਮਿਲ ਜਾਏਗੀ, ਜਿਸ ਵਿੱਚ ਤੁਹਾਨੂੰ ਸਾਰਿਆਂ ਨੂੰ ਆਪਣੇ ਅਲੱਗ-ਅਲੱਗ ਸਟੇਸ਼ਨ ਮਿਲਣਗੇ ਅਤੇ ਤੁਹਾਨੂੰ ਜੋ ਮੈਡੀਕਲ ਕਰਾਉਣ ਲਈ ਜ਼ਰੂਰੀ ਮੰਗਣਗੇ ਕਿ ਮੈਡੀਕਲ ਕਰਾਓ, ਉਸ ਦੀ ਤੁਹਾਨੂੰ ਡਿਟੇਲ ਪੂਰੀ ਮਿਲ ਜਾਏਗੀ। ਤੁਹਾਨੂੰ ਮੈਡੀਕਲ ਕਰਾ ਕੇ ਤੁਹਾਡੀਆਂ ਜੁਆਇਨਿੰਗਾਂ ਕੰਪਲੀਟ ਹੋ ਜਾਣਗੀਆਂ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਰਹਿ ਗਈ ਗੱਲ ਸੈਕੰਡ ਲਿਸਟ ਦੀ। ਜੇਕਰ ਉਸ ਤੋਂ ਬਾਅਦ ਕੋਈ ਵੈਕੈਂਸੀ ਜਾਂ ਪੋਸਟਾਂ ਉਸ ਵਿੱਚ ਬਚਦੀਆਂ ਹਨ ਤਾਂ ਉਸ ਤੋਂ ਬਾਅਦ ਦੋਸਤੋ ਤੁਹਾਨੂੰ ਉਸ ਤੋਂ ਬਾਅਦ ਸੈਕੰਡ ਲਿਸਟ ਵੀ ਜਾਰੀ ਕਰਨਗੇ, ਜੇਕਰ ਪੋਸਟਾਂ ਬਚਦੀਆਂ ਹਨ, ਜੇਕਰ ਪੂਰੀਆਂ ਨਹੀਂ ਹੁੰਦੀਆਂ। ਠੀਕ ਹੈ ਦੋਸਤੋ, ਜੇਕਰ ਦੋਸਤੋ ਉਹ 2600, ਲਗਭਗ 2600 ਪੋਸਟਾਂ ਸੀ, ਜੇ ਪੂਰੀਆਂ ਹੋ ਜਾਂਦੀਆਂ ਹਨ ਤਾਂ ਦੂਸਰੀ ਸੈਕੰਡ ਲਿਸਟ ਆਉਣ ਦੀ ਕੋਈ ਉਮੀਦ ਨਹੀਂ ਰਹੇਗੀ। ਠੀਕ ਹੈ ਦੋਸਤੋ, ਤਾਂ I hope ਤੁਹਾਨੂੰ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਵੇਗਾ ਕਿ ਜੁਆਇਨਿੰਗ ਤੇ ਫਾਈਨਲ ਲਿਸਟ ਮੈਡੀਕਲ ਕਦੋਂ ਤੱਕ ਹੋ ਜਾਣਗੇ। ਤਾਂ ਸਭ ਤੋਂ ਸਿੱਧਾ ਜਵਾਬ ਹੈ ਕਿ ਅਕਤੂਬਰ ਦੇ ਆਖਰੀ ਤੱਕ ਤੁਹਾਨੂੰ ਸਾਰਿਆਂ ਦੀਆਂ ਜੁਆਇਨਿੰਗਾਂ ਹੋ ਜਾਣਗੀਆਂ। ਸਾਰਿਆਂ ਦਾ ਬਿਲਕੁਲ ਸਬਰ ਖਤਮ ਹੋ ਜਾਵੇਗਾ, ਤੁਸੀਂ ਆਪਣੀ ਜੁਆਇਨਿੰਗਾਂ ਤੇ ਆਪਣੀ ਡਿਊਟੀ ਤੇ ਰਹੋਗੇ। ਠੀਕ ਹੈ ਦੋਸਤੋ, ਤਾਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਲੈਣਾ। ਠੀਕ ਹੈ ਦੋਸਤੋ, ਤਾਂ ਜੇਕਰ ਤੁਹਾਨੂੰ ਵਿੱਚ ਕੋਈ ਵੀ ਡਾਊਟ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਜ਼ਰੂਰ ਪੁੱਛ ਸਕਦੇ ਹੋ। ਠੀਕ ਹੈ, I hope ਤੁਹਾਨੂੰ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਵੇਗਾ। ਤਾਂ ਇਸੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਲੈਣਾ ਤੇ Postive Harry Punjab YouTube channel subscribe ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ।